ਚੱਲ।
ਦੁਬਾਰੇ ਚੱਲੀਏ ਹੁਣ ਉੱਥੋਂ?
ਹਾਂ, ਦੁਬਾਰੇ ਚੱਲ।
ਫਾਂਦੀ ਮਤਲਬ ਕੀ ਕਰਿਆ ਕਰੇ, ਗਰੀਬ ਆਦਮੀ, ਇੱਕ ਮੱਛੀਆਂ ਫੜ ਕੇ ਲਿਆਇਆ ਕਰੇ 2-4 ਕਿੱਲੋ, ਕੁਛ ਮਾਸ ਵੀ ਲੱਕੜ ਚੰਬੜ ਲਿਆਇਆ ਕਰੇ, ਆਪਦਾ ਟਾਈਮ ਪਾਸ ਕਰਦਾ ਰਿਹਾ। ਸਰੋਵਰ 'ਤੇ ਹੰਸ ਵੀ ਆਉਂਦਾ ਹੁੰਦਾ। ਹੰਸ ਨੇ ਸੋਚਿਆ ਵੀ ਐਂ ਕਰਕੇ ਫਾਂਦੀ ਹੈ ਜਿਹੜਾ, ਇਹ ਬਹੁਤ ਪਾਪ ਕਰਦਾ ਹੈ। ਚੱਲ ਇੱਕ ਰਹਿਮਦਿਲੀ ਆ ਕੇ ਕੋਲੇ ਗਿਆ ਫਾਂਦੀ ਦੇ। ਫਾਂਦੀ ਨੂੰ ਕਹਿਣ ਲੱਗਿਆ ਵੀ ਮੈਂ ਤੈਨੂੰ ਇਹੋ ਜਿਹੀ ਚੀਜ਼ ਦੇ ਦਿੰਦਾ, ਇੱਕ ਲਾਲ ਔਗਲ ਕੇ, ਤੂੰ ਇਹ ਕੰਮ ਨਾ ਕਰ, ਮੱਛੀਆਂ ਨਾ ਫੜਿਆ ਕਰ ਇੱਥੋਂ, ਤੈਨੂੰ ਤੇਰੀ ਜ਼ਿੰਦਗੀ ਮੁਗਲਾਂ ਨੂੰ। ਕਹਿੰਦਾ ਜੀ ਫਿਰ ਮੈਂ ਨਹੀਂ ਪਾਪ ਕਰਦਾ ਜੇ ਮੈਨੂੰ ਤੁਸੀਂ ਇਹੋ ਜਿਹਾ ਕੁਛ ਦੇ ਦਿਓ। ਉਹਨੇ ਇੱਕ ਲਾਲ ਔਗਲਿਆ ਹੰਸ ਨੇ, ਮਤਲਬ ਵੀ ਫਾਂਦੀ ਨੂੰ ਫੜਾ ਤਾ, ਕਹਿੰਦਾ ਵੀ ਲੈ ਜਾ, ਤੂੰ ਇਹਦੇ ਨਾਲ ਟਾਈਮ ਪਾਸ ਕਰੇਂਗਾ ਹੁਣ। ਜਦੋਂ ਘਰੇ ਆਇਆ ਤਾਂ ਘਰ ਵਾਲੀ ਕਹਿਣ ਲੱਗੀ, ਕਹਿੰਦੀ ਜੈ ਖਾਣਿਆ ਤੂੰ ਲੈ ਕੇ ਨਹੀਂ ਆਇਆ ਕੁਛ ਅੱਜ, ਕੀ ਕਰਾਂਗੇ ਆਪਾਂ? ਉਹ ਕਹਿੰਦਾ ਨਹੀਂ, ਮੈਨੂੰ ਹੰਸ ਨੇ ਇੱਕ ਲਾਲ ਔਗਲ ਕੇ ਦਿੱਤਾ ਹੈ। ਕਹਿੰਦੀ ਇਹ ਲੀਲਕ ਤੋਂ ਕੀ ਕਰਾਏਂਗਾ? ਕਹਿੰਦਾ ਜੀ ਉਹ ਲੜਦੇ ਘੁਲਦਿਆਂ ਤੋਂ ਦਿਨ ਛਿਪ ਗਿਆ, ਉਹਦੇ ਕੰਨੀ ਦੇਖੀ ਗਏ। ਲਾਲਾਂ ਦੀ ਕੀ ਸਾਰ ਜਾਣਦੇ ਜਿਹੜੇ ਕੌਡੀਆਂ ਦੇ ਹੋਣ ਵਪਾਰੀ। ਕਹਿੰਦਾ ਜਦੋਂ ਦਿਨ ਛਿਪ ਗਿਆ ਜੀ, ਉਹਦਾ ਚਾਨਣ ਹੋਣ ਲੱਗ ਗਿਆ। ਫਾਂਦੀ ਬੁਰੀ ਖੁਸ਼ ਹੋਇਆ, ਫਾਂਦੀ ਵੀ ਖੁਸ਼ ਹੋਏ, ਘਰ ਵਾਲੀ ਬੁਰੇ ਖੁਸ਼ ਹੋ ਕੇ ਹੱਸਣ ਲੱਗੇ ਵੀ ਕਮਾਲ ਕਰਤੀ, ਚਾਨਣ ਕਿਵੇਂ ਹੋ ਗਿਆ ਇਹਦਾ। ਅੱਛਾ, ਉਹਦੇ ਕੰਨੀ ਦੇਖ ਦੇਖ ਕੇ ਜੀ ਰਾਤ ਲੰਘਾਈ। ਰਾਤ ਨੂੰ ਗਸ਼ਤ ਫਿਰਦੀ ਤੀ ਇੱਕ ਪੁਲਿਸ। ਪੁਲਿਸ ਕਹਿਣ ਲੱਗੀ ਵੀ ਇਹ ਫਾਂਦੀ ਦੇ ਘਰੇ ਅੱਗ ਮੱਚੀ ਜਾਂਦੀ ਹੈ, ਜਾਂ ਤਾਂ ਕੋਈ ਜੂਆ ਖੇਡਦੇ ਨੇ ਜਾਂ ਸ਼ਰਾਬ ਕੱਢਦੇ ਨੇ। ਫਾਂਦੀ ਦੇ ਇੱਕ ਨਿਸ਼ਾਨ ਲਾ ਤਾ ਤਖਤਿਆਂ ਨੂੰ। ਤੜਕੇ ਰਾਜੇ ਨੇ ਬੁਲਾਇਆ ਜੀ, ਲਿਆਓ ਚੱਕ ਕੇ ਬਈ। ਹੁਣ ਰਾਜੇ ਦੇ ਤਿੰਨ ਰਾਣੀਆਂ ਸੀਆਂ। ਉਹ ਕਹਿੰਦਾ ਵੀ ਕੀ ਕਰਿਆ ਤੈਂ, ਸ਼ਰਾਬ ਕੱਢੀ ਆ ਰਾਤ ਕਿ ਜੂਆ ਖੇਡਿਆ? ਉਹ ਕਹਿੰਦਾ ਜੀ ਮੈਂ ਤਾਂ ਕੁਛ ਨਹੀਂ ਕਰਿਆ। ਕਹਿੰਦਾ ਤੇਰੇ ਅੱਗ ਮੱਚਦੀ ਤੀ। ਦੋ ਛਮਕਾਂ ਮਾਰੀਆਂ ਜੀ, ਵਿਚਾਰੇ ਦੀ ਕੀ ਪੋਟੀ ਤੀ। ਉਹ ਕਹਿਣ ਲੱਗਿਆ ਜੀ ਮੇਰੇ ਕੋਲ ਤਾਂ ਲਾਲ ਆ ਇੱਕ। ਕਹਿੰਦਾ ਲੈ ਕੇ ਆ ਫਿਰ। ਲੈ ਕੇ ਆ ਜੀ, ਉਹਨੂੰ ਮਤਲਬ ਇਨਾਮ ਖਨਾਮ ਦਿੱਤਾ ਬਹੁਤ ਕੁਛ, ਤੂੰ ਮੰਗ ਲੈ ਜਿਹੜਾ ਕੁਛ ਮੰਗਣਾ ਹੈ। ਤੇ ਲਾਲ ਉਹਨੂੰ ਦੇ ਤਾ। ਹੁਣ ਲਾਲ ਇੱਕ ਹੈ, ਰਾਣੀਆਂ ਤਿੰਨ ਨੇ। ਜਦੋਂ ਲਾਲ ਲੈ ਕੇ ਗਿਆ ਆਥਣੇ, ਜਿਹਦੇ ਨਾਲ ਪਿਆਰ ਸਤਿਕਾਰ ਸੀ, ਵੱਡੀ ਸੀ, ਪਟਰਾਣੀ ਕਹਿੰਦੇ ਹੁੰਦੇ, ਉਹਦੇ ਗਲ 'ਚ ਪਾ ਤਾ। ਉਹਦੇ ਗਲ 'ਚ ਪਾ ਤਾ। ਜਦੋਂ ਮਹਿਲਾਂ 'ਤੇ ਰਾਤ ਹੋਈ ਤਾਂ ਮਤਲਬ ਉਹਦਾ ਤਾਂ ਸਾਰਾ ਸਰੀਰ ਦਿਸੇ, ਮੂੰਹ ਸਿਰ ਜਾ ਕੇ ਗਹਿਮਾ ਗਹਿਮਾ ਹੋਣ ਲੱਗ ਗਈ। ਇੱਕ ਰੂਪ ਉਹ 'ਤੇ, ਇੱਕ ਮਤਲਬ ਲਾਲ ਪਾਇਆ ਗਲ 'ਚ। ਅੱਛਾ, ਦੂਜੇ ਦਿਨ ਰਾਣੀਆਂ ਰੁੱਸ ਗਈਆਂ, ਰੋਟੀ ਨਾ ਖਾਣ ਜੀ। ਕਹਿੰਦੀ ਵੀ ਐਂ ਕਰਕੇ ਨਹੀਂ ਅਸੀਂ ਤਾਂ ਮਰ ਜਾਂਗੀਆਂ ਤੇ ਨਹੀਂ ਸਾਨੂੰ ਲਾਲ ਦੇ। ਉਹ ਕਹਿੰਦਾ ਵੀ ਲਾਲ ਆਪਾਂ ਦੇਖ ਲੈ ਤੁਹਾਨੂੰ ਦੇਵਾਂਗੇ। ਤੜਕੇ ਫਿਰ ਫਾਂਦੀ ਫੇਰ ਚੱਕ ਲਿਆ ਜਾ ਕੇ। ਫਾਂਦੀ ਨੂੰ ਕਹਿਣ ਲੱਗਿਆ ਵੀ ਐਂ ਕਰਕੇ ਜਿਹੜਾ ਮਰਜ਼ੀ ਆ ਕੁਛ ਲੈ ਲੈ, ਵੀ ਤੂੰ ਮੈਨੂੰ ਦੋ ਲਾਲ ਹੋਰ ਲਿਆ ਕੇ ਦੇ।
ਉਹ ਫਾਂਦੀ ਕਹਿਣ ਲੱਗਿਆ, ਜੀ ਇਹੀ ਜਿਹੀ ਤਾਂ ਕੋਈ ਚੀਜ਼ ਨਹੀਂ ਹੈ, ਨਾ ਤਾਂ ਇਹ ਦਰਖਤ 'ਤੇ ਲੱਗਦੇ ਨੇ ਵੀ ਮੈਂ ਉੱਥੋਂ ਚੱਕ ਲਿਆਵਾਂ ਜਾਂ ਕਿਸੇ ਤੋਂ ਮੁੱਲ ਲੈ ਲਾਂ, ਵੀ ਮੈਨੂੰ ਤਾਂ ਐਂ ਕਰਕੇ ਐਂ ਮਿਲਿਆ ਸੀ ਇਹ, ਅਤੇ ਮੇਰੀ ਤਾਂ ਬੇਵਾਹ ਹੈ। ਹੁਣ ਉਹਨੇ ਮਤਲਬ ਦੇਖੋ ਛਟੀ ਚੱਕ ਲਈ, ਫਾਂਦੀ 'ਤੇ ਮਾਰੀਆਂ ਪੰਜ ਸੱਤ, ਕਿਹਾ ਵੀ ਤੈਨੂੰ ਰਾਜ ਦੇ ਦੂੰ ਅੱਧਾ, ਪਹਿਲਾਂ ਵੜਿਆ। ਫਿਰ ਹੁਣ ਡੰਡਾ ਗੁਰੂ ਆ ਜੀ, ਡੰਡੇ ਨਾਲ ਜਦੋਂ ਕੁੱਟਣ ਲੱਗ ਗਿਆ, ਕਹਿੰਦਾ ਜੀ ਚੰਗਾ ਛੱਡ ਦਿਓ, ਮੈਂ ਲੈ ਆਉਣਾ। ਹੁਣ ਉੱਧਰੋਂ ਉਹ ਮੁੰਡਾ ਰੂਪਚੰਦ ਰਾਜਾ, ਉਹ ਬਾਦਸ਼ਾਹ ਦਾ ਮੁੰਡਾ ਸੀ। ਬਾਦਸ਼ਾਹ ਦਾ ਮੁੰਡੇ ਨੂੰ ਵੀ ਕਿਹਾ ਵੀ ਐਂ ਕਰਕੇ ਤੇਰਾ ਬਾਪ ਅੱਧਾ ਰਾਜ ਦੇ ਦੂ ਇਹਨੂੰ, ਕਿ ਐਂ ਕਰਕੇ ਫਾਂਦੀ ਨੂੰ ਕਹਿ ਤਾ ਵੀ ਫਾਂਦੀ ਹੰਸ ਨੂੰ ਲੈਣ ਗਿਆ, ਜੇ ਲਾਲ ਲੈ ਕੇ ਆ ਗਿਆ ਤਾਂ ਅੱਧਾ ਰਾਜ ਵੰਡ ਦੂ। ਉਹ ਕਹਿੰਦਾ ਚੱਲ ਆਪਾਂ ਨੂੰ ਕੀ ਹੈ ਜੀ। ਕੁਦਰਤ ਮਾਲਕ ਦੀ ਹੋਈ, ਉਹਨੇ ਸਮਾਨ ਚੱਕ ਲਿਆ, ਉਹੀ ਜਾਲੀ ਚੱਕ ਲਈ, ਜਾਲ ਚੱਕ ਕੇ ਜਾ ਕੇ ਸਰੋਵਰ 'ਚ ਫੇਰ ਸਿੱਟਤਾ। ਸਰੋਵਰ 'ਚ ਸਿੱਟਤਾ, ਕੁਦਰਤੋਂ ਕਿਤੇ ਉੱਧਰ ਹੀ ਸ਼ਿਕਾਰ ਰੂਪਚੰਦ ਰਾਜੇ ਨੇ ਜਾਣਾ ਸੀ, ਕਿਤੇ ਮੇਲ ਮਿਲਾਇਆ, ਭਿੜ ਭਿੜ ਗਿਆ। ਉੱਧਰੋਂ ਹੰਸ ਨੇ ਉਡਾਰੀ ਮਾਰੀ, ਭਾਈ ਬਣੇ ਹੋਏ ਤੇ ਕਹਿ ਵੀ ਕੀ ਬਿਪਤਾ ਪੈ ਗਈ ਇਹਨੂੰ। ਉਹ ਜਦੋਂ ਕੋਲੇ ਆਇਆ, ਹੰਸ ਨੇ ਉਡਾਰੀ ਮਾਰ ਕੇ ਕਹਿੰਦਾ ਵੀ ਕਿਉਂ ਤੂੰ ਫੇਰ ਇਹ ਚੱਕ ਲਿਆ?
ਕਿਹੜੀ ਆਹ ਬੰਦ ਹੋ ਗਿਆ ਭੈਣ।